Punjab ਦੇ ਵਿੱਚ ਜ਼ਿਮਨੀ ਚੋਣਾਂ ਦਾ ਮਾਹੌਲ ਹੈ। ਗਿੱਦੜਬਾਹਾ, ਬਰਨਾਲਾ, ਡੇਰਾ ਬਾਬਾ ਨਾਨਕ ਤੇ ਚੱਬੇਵਾਲ, ਇਹਨਾਂ ਹਲਕਿਆਂ ਦੇ ਵਿੱਚ ਜ਼ਿਮਨੀ ਚੋਣਾਂ ਹੋਣਗੀਆਂ ਔਰ ਇਹਨਾਂ ਜ਼ਿਮਨੀ ਚੋਣਾਂ ਨੂੰ ਲੈ ਕੇ ਕਿਆਸਰਾਈਆਂ ਦਾ ਮਾਹੌਲ ਜਿੱਥੇ ਸਰਗਰਮ ਹੈ, ਸਿਆਸੀ ਪਾਰਟੀਆਂ ਵੀ ਓਨੀਆਂ ਕਾਹਲੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਭਾਵੇਂ ਉਹ ਅਕਾਲੀ ਦਲ ਹੋਵੇ, ਭਾਵੇਂ ਉਹ ਅਕਾਲੀ ਦਲ ਅੰਮ੍ਰਿਤਸਰ ਹੋਵੇ। ਜਿੱਥੇ ਗਿੱਦੜਬਾਹਾ ਦੇ ਵਿੱਚ ਅਕਾਲੀ ਦਲ ਸਰਗਰਮ ਹੁੰਦਾ ਨਜ਼ਰ ਆ ਰਿਹਾ ਹੈ, ਬੀਬਾ ਹਰਸਿਮਰਤ ਕੌਰ ਬਾਦਲ ਉੱਥੇ ਪਹੁੰਚ ਚੁੱਕੇ ਨੇ। ਦੂਜੇ ਪਾਸੇ ਬਰਨਾਲੇ ਦਾ ਚਰਚਾ ਸ਼ੁਰੂ ਹੋ ਗਿਆ ਹੈ, ਉੱਥੇ ਅਕਾਲੀ ਦਲ ਅੰਮ੍ਰਿਤਸਰ ਐਕਟਿਵ ਹੋ ਗਿਆ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਐਕਟਿਵ ਹੋ ਗਈ ਹੈ ਔਰ ਲਗਾਤਾਰ ਚਰਚੇ ਵਧਦੇ ਜਾ ਰਹੇ ਹੈ ਕਿ ਬਰਨਾਲੇ ਦੇ ਵਿੱਚ ਵੱਡਾ ਤੂਫਾਨ ਆਉਣ ਵਾਲਾ ਹੈ। ਖੈਰ, ਆਊਗਾ ਨਹੀਂ ਆਊਗਾ ਉਹ ਸਮਾਂ ਦੱਸੇਗਾ, ਪਰ ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੇ ਇੱਕ ਲੀਡਰ ਨੇ ਇੱਕ ਵੱਡਾ ਬਿਆਨ ਜ਼ਰੂਰ ਜਾਰੀ ਕਰ ਦਿੱਤਾ। ਬੀਬੀਆਂ ਨੂੰ ਇਹ ਕਹਿ ਦਿੱਤਾ ਕਿ ਬੱਚੇ ਨਾ ਜੰਮੋ। ਹੈਰਾਨੀ ਦੀ ਗੱਲ ਹੈ, ਇੱਕ ਸਿਆਸੀ ਲੀਡਰ ਇਦਾਂ ਕਿਉਂ ਕਹਿ ਰਿਹਾ, ਇਦਾਂ ਦੀ ਟਿੱਪਣੀ ਕਿਉਂ ਕਰ ਰਿਹਾ ਹੈ? ਇਹ ਬੜੀ ਪਰਸਨਲ ਟਿੱਪਣੀ ਹੈ। ਇੱਕ ਸਿਆਸੀ ਲੀਡਰ ਜਾਂ ਸਿਆਸੀ ਪੱਧਰ ਦੇ ਉੱਤੇ ਇਦਾਂ ਦਾ ਬਿਆਨ ਕਿਉਂ ਜਾਰੀ ਕੀਤਾ ਜਾ ਰਿਹਾ? ਕਾਰਨ ਕੀ ਨੇ ਇਹਦੇ? ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਦਾ ਬਿਆਨ ਸੁਣਦੇ ਹਾਂ, ਅਸਲ 'ਚ ਕਹਿਣਾ ਕੀ ਚਾਹੁੰਦੇ ਆ ਔਰ ਇਦਾਂ ਉਹਨਾਂ ਨੇ ਕਿਉਂ ਕਿਹਾ।
ਇੱਕ ਪਾਸੇ ਤਾਂ ਜਿਹੜੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਹੈਗੇ ਆ, ਜਿਨ੍ਹਾਂ ਦੀ ਸਰਕਾਰ ਹੈਗੀ ਹੈ, ਇਹ ਬਾਬਾ ਸਾਹਿਬ ਅੰਬੇਡਕਰ ਦੀ ਫੋਟੋ ਨੂੰ ਇਹ ਰੀਲਾਂ ਬਣਾਉਂਦੇ ਨੇ ਆਪ ਤੇ ਫੋਨਾਂ 'ਤੇ, ਇੰਸਟਾਗ੍ਰਾਮ 'ਤੇ, ਫੇਸਬੁੱਕ 'ਤੇ, ਕਦੀ ਫੋਟੋਆਂ ਨੂੰ ਚੁੰਮਣ ਲੱਗਦੇ ਹੈ। ਤੁਸੀਂ ਦੇਖਿਆ ਹੋਣਾ ਇੱਕ ਅੰਮ੍ਰਿਤਸਰ ਦਾ ਇਹਨਾਂ ਦਾ MP ਹੈਗਾ, MP ਹੈ, ਮੰਤਰੀ ਹੈ, ਪਤਾ ਨਹੀਂ ਕੀ ਹੈ, ਉਹ ਰੀਲਾਂ ਪਾ ਪਾ ਕੇ ਕਦੀ ਫੋਟੋਆਂ ਨੂੰ ਮੱਥਾ ਟੇਕ ਰਿਹਾ, ਕਦੀ ਕੁਛ ਕਰ ਰਿਹਾ। ਪਰ ਜੋ ਇਹਨਾਂ ਨੇ ਚੋਣ ਪ੍ਰਕਿਰਿਆ ਦੀ ਧੱਜੀਆਂ ਉਡਾਈਆਂ ਹੋਈਆਂ ਪੂਰੇ ਪੰਜਾਬ 'ਚ, ਉਹ ਹੱਸਣਯੋਗ ਹੀ ਨਹੀਂ, ਉਹ ਇੰਨੀ ਨਿੰਦਣਯੋਗ ਹੈਗੀ ਆ। ਅੱਜ ਅਸੀਂ ਕਈ ਪਿੰਡਾਂ ਦਾ ਦੌਰਾ ਕਰਕੇ ਆਏ ਹਾਂ। ਗਰੀਬ ਪਰਿਵਾਰਾਂ 'ਚੋਂ ਲੋਕ ਉੱਠ ਕੇ ਜਮਹੂਰੀਅਤ ਦੇ ਢਾਂਚੇ 'ਚ ਸ਼ਾਮਲ ਹੋਣ ਵਾਸਤੇ, ਪੰਚਾਇਤੀ ਚੋਣਾਂ ਲੜਨ ਵਾਸਤੇ ਆਪਦੇ ਕਾਗਜ਼ ਪੂਰੇ ਕਰਕੇ ਉਹਨਾਂ ਨੇ ਦਰਜ ਕਰਵਾਏ ਸੀਗੇ। ਜਿਹੜੇ ਚੋਣਾਂ ਦੇ ਪੰਚਾਇਤੀ ਚੋਣਾਂ ਦੇ ਰਿਟਰਨਿੰਗ ਆਫਿਸਰਸ ਹੈਗੇ ਆ, ਉਹਨਾਂ ਨੇ ਬਗੈਰ ਉਹਨਾਂ ਨੂੰ ਦੱਸੇ ਉਹਨਾਂ ਦੇ ਕਾਗਜ਼ ਰੱਦ ਕਰਤੇ ਹੈ। ਜਿਹੜਾ ਇਹ ਰਵੱਈਆ ਅਪਣਾ ਰਹੇ ਹੈ, ਉਹ ਕੀ ਕਰ ਰਹੇ ਹੈ, ਜਿਨ੍ਹਾਂ ਦੇ 60 60, 70 70 ਸਾਲ ਪੁਰਾਣੇ ਮਕਾਨ ਹੈਗੇ ਹੈ, ਉਹ ਕਹਿੰਦੇ ਹੈ ਕਿ ਤੁਹਾਡੇ ਮਕਾਨ ਪੰਚਾਇਤੀ ਜ਼ਮੀਨ 'ਤੇ ਬਣੇ ਹੋਏ ਹੈ। ਅਤੇ ਕਾਨੂੰਨ ਕਹਿੰਦਾ ਹੈ ਕਿ ਜਿੱਥੇ ਤੁਹਾਡਾ 50 ਸਾਲਾਂ ਤੋਂ ਵੱਧ ਕਬਜ਼ਾ ਹੈਗਾ, ਉਹ ਜ਼ਮੀਨ ਨਿੱਜੀ ਤੌਰ 'ਤੇ, ਕਾਨੂੰਨਨ ਤੌਰ 'ਤੇ ਤੁਹਾਡੀ ਆਪਣੀ ਬਣ ਜਾਂਦੀ ਹੈ। ਸੋ ਗੈਰ ਕਾਨੂੰਨੀ ਤਰੀਕੇ ਨਾਲ ਲੋਕਾਂ ਦੇ ਪੰਚਾਇਤੀ ਕਾਗਜ਼ ਰੱਦ ਕੀਤੇ ਜਾ ਰਹੇ ਹੈ। ਖਾਸ ਕਰ ਇਹਨਾਂ ਦੀਆਂ ਬੀਬੀਆਂ ਨੂੰ ਕਹਿਣਾ ਚਾਹੁੰਦਾ ਕਿ ਬੱਚੇ ਨਾ ਤੁਸੀਂ ਜੰਮ ਲਿਓ, ਹੱਥ ਤੁਹਾਡਾ ਜਿੱਥੋਂ ਲੱਤ ਨਿਕਲਦੀ ਆ ਉੱਥੋਂ ਹੱਥ ਨਿਕਲਣੇ ਆ ਬੱਚਿਆਂ ਦੇ, ਜਿੱਥੇ ਕੰਨ ਨਿਕਲਦਾ ਉੱਥੋਂ ਅੰਗੂਠੇ ਨਿਕਲਣੇ ਆ। ਇੰਨਾ ਮਾੜਾ ਹਾਲ ਤੁਹਾਡੀਆਂ ਪੁਸ਼ਤਾਂ ਦਾ ਹੋਣਾ, ਕਿਉਂਕਿ ਇਹ ਸ਼ਰਮਨਾਕ ਚੀਜ਼ ਹੈ। ਮੈਂ ਸਮਝਦਾ ਕਿ ਇੱਥੇ ਤੱਕ ਸਾਡੀ ਸਿਆਸਤ ਨਹੀਂ ਡਿੱਗਣੀ ਚਾਹੀਦੀ। ਇਹ ਬਹੁਤ ਵੱਡੀ ਤਰਾਸਦਗੀ ਹੈ। ਮੈਂ ਆਸ ਕਰਦਾ ਕਿ ਤੁਸੀਂ ਇਹਨੂੰ ਆਪਦੇ ਚੈਨਲਾਂ 'ਤੇ ਚਲਾਓਗੇ। ਤੀਜੀ, ਤੁਹਾਨੂੰ ਪਤਾ ਹੋਣਾ ਕਿ ਪਹਿਲੀ ਵਾਰੀ ਇਤਿਹਾਸ 'ਚ ਹੋਇਆ ਆਯੁਸ਼ਮਾਨ ਭਾਰਤ ਸਕੀਮ ਹੈ, ਜਿਹਦੇ ਰਾਹੀਂ ਗਰੀਬ ਲੋਕ ਆਪ ਦਾ ਇਲਾਜ ਕਰਦੇ ਆ। ਕੋਟਾ ਸੈਂਟਰ ਦੇ ਮਹਿਕਮੇ ਤੋਂ ਤੈਅ ਹੁੰਦਾ ਕਿ ਕਿਹੜੇ ਗਰੀਬ ਪਰਿਵਾਰ ਨੂੰ ਕਿੰਨੀ ਆਰਥਿਕ ਸਹਾਇਤਾ ਮਿਲਣੀ ਹੈ ਆਪ ਦੇ ਇਲਾਜ ਖਾਤਰ। ਹਾਈ ਕੋਰਟ ਨੇ, ਕਿਉਂਕਿ ਪੰਜਾਬ ਸਰਕਾਰ ਦੇ ਸਿਹਤ ਮਹਿਕਮੇ ਨੇ ਆਯੁਸ਼ਮਾਨ ਸਕੀਮ ਦਾ ਪੈਸਾ ਜ਼ਿਲ੍ਹਿਆਂ ਦੇ ਪ੍ਰਾਈਵੇਟ ਤੇ ਸਰਕਾਰੀ ਹਸਪਤਾਲਾਂ ਤੱਕ ਪਹੁੰਚਦਾ ਹੀ ਨਹੀਂ ਕੀਤਾ, ਹਾਈ ਕੋਰਟ ਨੇ ਇਹਨਾਂ ਨੂੰ ਇਹੋ ਜਿਹਾ ਰਗੜਿਆ, ਇਹਨਾਂ ਨੂੰ ਸ਼ਰਮ ਨਾਲ ਡੁੱਬ ਜਾਣਾ ਚਾਹੀਦਾ, ਜਾ ਕੇ ਕਿਤੇ ਇਹ ਫਾਹਾ ਲੈ ਲੈਣ ਜੇ ਇਹਨਾਂ 'ਚ ਦੋ ਟਕਿਆਂ ਦੀ ਕੋਈ ਸ਼ਰਮ ਹੈਗੀ ਆ। ਤੁਸੀਂ ਅਫਸਰਾਂ ਨੂੰ ਵਰਤ ਕੇ, ਡੀਸੀਆਂ ਨੂੰ ਵਰਤ ਕੇ, ਹੁਣ ਘਰਾਚੋਂ ਪਿੰਡ ਹੈ, ਘਰਾਚੋਂ ਪਿੰਡ 'ਚ ਇਹ ਕਨਗੋ ਨੂੰ ਕਹਿੰਦੇ ਕਿ ਦੂਜਿਆਂ ਦੇ ਜਾ ਕੇ ਕਾਗਜ਼ ਰੱਦ ਕਰਕੇ ਆ ਜਾਓ, ਤੇ ਕਹਿੰਦੇ ਕਿ ਮਿੰਤੀ ਜਾ ਕੇ ਕਰਕੇ ਆ ਜਾਓ ਦੂਜਿਆਂ ਦੇ ਘਰਾਂ ਦੀ, ਤੇ ਲਿਖ ਦਿਓ ਪੰਚਾਇਤੀ ਜ਼ਮੀਨ ਤੇ ਉਹਨਾਂ ਦੇ ਘਰ ਹੈਗੇ ਆ, ਜਿਹੜੇ OSD ਦੇ ਵਿਰੁੱਧ ਖੜੇ ਸੀ। ਉਸ ਕਨਗੋ ਸਾਹਿਬ ਨੇ, ਅਣਖੀ ਬੰਦਾ ਸੀਗਾ, ਉਹਨੂੰ ਉੱਪਰ ਵਾਲੇ ਦਾ ਡਰ ਸੀਗਾ, ਉਹਨਾਂ ਨੇ ਛੁੱਟੀ ਲੈ ਲਈ, ਕਹਿੰਦਾ ਮੈਂ ਕੰਮ ਨਹੀਂ ਕਰਨਾ। ਫਿਰ ਇਹਨਾਂ ਨੇ ਇਹੀ ਕੰਮ ਕਿਸੇ ਹੋਰ ਮੁਲਾਜ਼ਮ ਤੋਂ ਕਰਾ ਲਿਆ। ਅਸੀਂ ਇਹਨਾਂ ਨੂੰ ਚੁਣੌਤੀ ਦਿੰਦੇ ਆ ਕਿ ਤੁਸੀਂ ਮੁਲਾਜ਼ਮਾਂ ਦੀ ਵਰਤੋਂ ਨਾ ਕਰੋ, ਕਿਉਂਕਿ ਤੁਸੀਂ ਕਰ ਵੀ ਗੈਰ ਕਾਨੂੰਨੀ ਕੰਮ ਰਹੇ ਹੋ। ਤੁਸੀਂ ਕਨਗੋਜ਼ ਦੀ ਵਰਤੋਂ ਨਾ ਕਰੋ, ਡੀਸੀਆਂ ਦੀ ਨਾ ਕਰੋ, ਤੁਸੀਂ ਪੁਲਿਸ ਪ੍ਰਸ਼ਾਸਨ ਦੀ ਨਾ ਕਰੋ। ਜੇ ਤਾਂ ਤੁਸੀਂ ਆਪਦੀ ਮਾਂ ਦਾ ਦੁੱਧ ਚੁੰਮਿਆ ਤੇ ਫਿਰ ਤੁਸੀਂ ਸੜਕਾਂ ਤੇ ਆਓ, ਤੇ ਜਿਹੜੇ ਲੋਕ ਤੁਹਾਡੇ ਖਿਲਾਫ ਲੜਦੇ ਆ, ਅਸੀਂ ਵੀ ਉਹਨਾਂ ਚੋਂ ਆਉਂਦੇ ਆ। ਜੇ ਤਾਂ ਇਹੋ ਜਿਹੀ ਲੜਾਈ ਤੁਸੀਂ ਗੈਰ ਕਾਨੂੰਨੀ ਤਰੀਕੇ ਵਾਲੀ ਲੜਾਈ ਕਰਨੀ ਹੈ, ਫਿਰ ਸੜਕਾਂ ਤੇ ਆ ਜਾਓ। ਖੁੱਲੀ ਚੁਣੌਤੀ ਹੈ। ਤੁਹਾਡੇ ਕੰਨ ਪੁੱਟ ਕੇ, ਚੀਕਾਂ ਕਢਾ ਕੇ ਤੁਹਾਨੂੰ ਸਮਝਾਵਾਂਗੇ ਕਿ ਤੁਸੀਂ ਗਲਤ ਕਿਉਂ ਹੈਗੇ ਹੋ।